ਤਾਂ ਉਧਰ narinderkaurbharaj ਨੇ ਇਲਜ਼ਾਮ ਲਗਾਏ, ਤਾਂ ਇਲਜ਼ਾਮਾਂ ਹੇਠ ਆਏ ਸਾਬਕਾ Sarpanch ਨੇ ਵੀ narinderkaurbharaj ਦੇ ਉੱਤੇ ਪਲਟਵਾਰ ਕੀਤਾ ਹੈ। narinderkaurbharaj ਦੇ ਉੱਤੇ ਸਵਾਲ ਸਾਬਕਾ Sarpanch ਨੇ ਚੁੱਕੇ ਨੇ। ਤਾਂ ਭਰੀ ਸਭਾ ਦੇ ਵਿੱਚ narinderkaurbharaj ਨੇ ਇਲਜ਼ਾਮ ਲਗਾਏ, ਜਿਸ ਤੋਂ ਬਾਅਦ ਸਾਬਕਾ Sarpanch ਨੇ ਵੀ ਪਲਟਵਾਰ ਕਰਦਿਆਂ narinderkaurbharaj ਨੂੰ ਨਿਸ਼ਾਨੇ ਦੇ ਉੱਤੇ ਲਿਆ। ਕਿਹਾ ਕਿ aap ਉਮੀਦਵਾਰ ਤੇ ਨਜਾਇਜ਼ ਸ਼ਰਾਬ ਦੇ 8 ਪਰਚੇ ਦਰਜ ਨੇ, ਇਹ ਜ਼ਿਕਰ ਉਹਨਾਂ ਨੇ ਕੀਤਾ। ਭਰਾਜ ਦਾ ਕਰੀਬੀ ਸ਼ਖਸ ਹੁਣ ਤੱਕ ਨਜਾਇਜ਼ ਸ਼ਰਾਬ ਵੇਚਦਾ ਰਿਹਾ ਹੈ, ਇਹ ਵੀ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਪਿੰਡ ਝਨੇੜੀ ਦਾ ਸਾਬਕਾ Sarpanch ਹੈ ਮਾਲਵਿੰਦਰ ਸਿੰਘ ਮਾਲਾ, ਜਿਸ ਨੇ narinderkaurbharaj ਦੇ ਉੱਤੇ ਇਲਜ਼ਾਮ ਲਾਏ ਨੇ। ਇਲਜ਼ਾਮਾਂ ਹੇਠ ਆਇਆ ਸਾਬਕਾ Sarpanch ਵੀ ਹੁਣ narinderkaurbharaj ਦੇ ਖਿਲਾਫ ਬੋਲਦਾ ਹੋਇਆ ਨਜ਼ਰ ਆ ਰਿਹਾ ਹੈ। ਕਿਹਾ ਕਿ aap ਉਮੀਦਵਾਰ ਤੇ ਨਜਾਇਜ਼ ਸ਼ਰਾਬ ਦੇ 8 ਪਰਚੇ ਦਰਜ, ਭਰਾਜ ਦਾ ਕਰੀਬੀ ਸ਼ਖਸ ਹੁਣ ਤੱਕ ਨਜਾਇਜ਼ ਸ਼ਰਾਬ ਵੇਚਦਾ ਰਿਹਾ ਹੈ, ਇਹ ਗੰਭੀਰ ਇਲਜ਼ਾਮ ਲਾਏ ਨੇ।
MLA ਸਾਹਿਬ ਮੈਨੂੰ ਨਹੀਂ ਪਤਾ ਵੀ ਉਹ ਕਿਉਂ ਕਹਿ ਰਹੇ ਨਾ, ਕਿਵੇਂ ਕਹਿ ਰਹੇ ਨਾ, ਪਰ ਉਹ ਨਾ ਕਿਸੇ ਤੋਂ ਥੋੜ੍ਹਾ ਜਿਹਾ ਸਰਚ ਕਰ ਲੈਣ ਪਿੰਡ ਬਾਰੇ, ਪਿੰਡ 'ਚ ਮੇਰੇ ਬਾਰੇ ਵੀ ਮੈਂ ਕਿਹੋ ਜਿਹਾ ਇਨਸਾਨ ਆ, ਮੇਰੀ ਕੀ ਇੱਜ਼ਤ ਆ ਪਿੰਡ 'ਚ, ਕੀ ਮੈਂ ਕੰਮ ਕੀਤੇ ਹੋਏ ਨਾ। ਕਿਸੇ ਤੋਂ ਕਿਸੇ ਦੇ ਕਹੇ ਕਹਾਏ ਇੱਕ ਜਿਨ੍ਹਾਂ ਨੂੰ ਪਤਾ ਨਹੀਂ ਮੈਂ ਉਹਨਾਂ ਨੂੰ ਬਾਰੇ ਬੋਲਾਂ ਨਾ ਬੋਲਾਂ, ਪਰ ਮੇਰਾ ਬੋਲਣਾ ਨਹੀਂ ਬਣਦਾ, ਪਰ MLA ਸਾਹਿਬ ਨੂੰ ਗਲਤ ਗੁੰਮਰਾਹ ਕਰ ਰਹੇ ਨਾ। ਉਹਦੇ ਵਿੱਚ ਜਿਹੜੇ ਉਹ ਕਹਿ ਰਹੀ ਹੈ ਉਹਨਾਂ ਨੇ, ਪਰ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੂੰ ਉਹਨਾਂ ਨੇ ਪਹਿਲਾਂ ਬਹੁਤ ਵੱਡਾ ਅਹੁਦਾ ਦਿੱਤਾ ਇੱਕ ਬੰਦੇ ਨੂੰ, ਉਹਨੂੰ ਨੇਮ ਕਰਾ ਕੇ ਕਰ ਲੈਣ ਸਾਡੇ ਬਾਬਾ ਨਾਗਰੇ ਵੀ ਉਹ ਹੁਣ ਤੱਕ ਦਾਰੂ ਵੇਚਦਾ ਰਿਹਾ ਕਿ ਨਹੀਂ। ਦੂਜੀ ਗੱਲ, ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਦਿੱਤੀ ਆ ਹੁਣ, ਉਹ ਤੇ 8 ਪਰਚੇ ਅੱਜ ਵੀ ਦਾਰੂ ਦੇ ਨਹੀਂ ਨਜਾਇਜ਼। ਪਤਾ ਨਹੀਂ MLA ਸਾਹਿਬ ਨੂੰ ਪਤਾ ਨਹੀਂ ਕਿਉਂ ਨਹੀਂ ਸੁਣਦੇ ਉਹ, ਕਿਉਂ ਥੋੜ੍ਹੇ ਇੱਕ ਦੋ ਲੋਕਾਂ ਦੀ ਸੁਣ ਰਹੇ ਨਾ, ਮੈਨੂੰ ਨਹੀਂ ਸਮਝ ਆਉਂਦੀ। MLA ਬਣੇ ਨਾ ਉਹ ਦੱਸਣ ਤਾਂ ਸਹੀ ਵੀ ਉਹਨਾਂ ਨੇ ਪਿੰਡ ਲਈ ਕੀ ਕੀਤਾ। ਮੇਰਾ ਪਿੰਡ 'ਚ ਮੇਰੇ ਕੰਮ ਬੋਲਦੇ ਨੇ, ਮੈਂ 5 ਸਾਲ Sarpanch ਕੀਤੀ ਆ। ਮੇਰੇ ਪਿੰਡ 'ਚ ਜਾ ਕੇ ਪਿੰਡ ਵਾਲਿਆਂ ਨੂੰ ਪਤਾ ਕਰੋ ਵੀ ਮੈਂ ਕਿਹੜੀ ਕਿਹੜੀਆਂ ਗਲੀਆਂ ਕੀ ਕੁਛ ਕੀਤਾ ਹੋਇਆ। ਸਾਡੇ ਪਿੰਡ 'ਚ ਸੀਵਰੇਜ ਪਾਈ ਹੋਈ ਆ ਬਾਈ, 95% ਪਿੰਡ ਦੀਆਂ ਗਲੀਆਂ ਮੈਂ ਬਣਾਈ ਨਾ। ਮੈਂ ਆਪਦੇ ਪਲੈਨਿੰਗ 'ਚ 5 ਸਾਲ 'ਚ 32 ਗਲੀਆਂ ਬਣਾਈਆਂ ਸੀ।